ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਅੱਜ ਦੀ ਵੱਡੀ ਮੌਸਮ ਅਪਡੇਟ ਜੋ ਸਿੱਧਾ ਪੰਜਾਬ ਦੀਆਂ ਸੜਕਾਂ, ਖੇਤਾਂ ਤੇ ਘਰਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਵਾਧੂ ਸਾਵਧਾਨ ਰਹਿਣ ਦੀ ਲੋੜ ਵੀ ਦੱਸੀ ਗਈ ਹੈ। ਮੌਸਮ ਵਿਭਾਗ ਵੱਲੋਂ ਅੱਜ ਪੰਜਾਬ ਲਈ ਫਿਰ ਤੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪਿਛਲੇ ਦਿਨਾਂ ਹੀ ਪਠਾਨਕੋਟ ਤੇ ਬਠਿੰਡਾ 'ਚ ਹਲਕੀ ਬੂੰਦਾਬਾਂਦੀ ਹੋਈ, ਪਰ ਰਾਜ ਦੇ ਹੋਰ ਹਿੱਸਿਆਂ 'ਚ ਮੌਸਮ ਸੁੱਕ ਰਿਹਾ ਹੈ। ਇਸ ਕਾਰਨ ਤਾਪਮਾਨ ਵਿੱਚ ਵੱਡਾ ਬਦਲਾਵ ਨਹੀਂ ਆਇਆ, ਸਿਰਫ 0.1 ਡਿਗਰੀ ਦੀ ਵਾਧੂ ਗਰਮੀ ਦਰਜ ਕੀਤੀ ਗਈ ਹੈ। ਇਸ ਦੇ ਨਾਲ ਹੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਕਾਫੀ ਤੇਜ਼ ਜਿਹੜਾ ਮੌਸਮ ਬਦਲ ਰਿਹਾ ਹੈ। ਅੱਜ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ ਤੇ ਮੋਹਾਲੀ 'ਚ ਮੱਧਮ ਦਰਜੇ ਦੀ ਵਰਖਾ ਦੀ ਸੰਭਾਵਨਾ ਵੀ ਜਿਹੜੀ ਉਹ ਦਰਸਾਈ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 48 ਘੰਟਿਆਂ ਵਿੱਚ ਹੋਰ ਵੱਡੇ ਬਦਲਾਵ ਆ ਸਕਦੇ ਨੇ, ਕਿਉਂਕਿ ਰਾਜ 'ਚ ਔਰੇਂਜ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਮਾਨਸੂਨ ਇਸ ਵਾਰੀ ਵਧੀਆ ਮੋਡ ਵਿੱਚ 1 ਜੂਨ ਤੋਂ ਲੈ ਕੇ 4 ਜੁਲਾਈ ਤੱਕ ਪੰਜਾਬ ਵਿੱਚ 84.6 ਮਿਲੀਲੀਟਰ ਵਰਖਾ ਹੋ ਚੁੱਕੀ ਹੈ, ਜੋ ਕਿ ਆਮ 70.2 ਮਿਲੀਲੀਟਰ ਦੇ ਮੁਕਾਬਲੇ 20% ਜ਼ਿਆਦਾ ਹੋ ਚੁੱਕੀ ਹੈ। ਇਹ ਸਾਫ਼ ਦਰਸਾਉਂਦਾ ਹੈ ਕਿ ਪੰਜਾਬ ਮਾਨਸੂਨ ਵਿੱਚ ਇੱਕ ਵਾਰੀ ਫਿਰ ਤੋਂ ਨਿਰਾਸ਼ ਨਹੀਂ ਰਹੇਗਾ। ਇਸ ਦੇ ਨਾਲ ਹੀ ਡੈਮਾਂ ਵਿੱਚ ਪਾਣੀ ਦੀ ਸਥਿਤੀ ਦੇ ਵੀ ਚਿੰਤਾ ਜਾਂ ਚੰਗੀ ਖਬਰ ਨਹੀਂ ਨਜ਼ਰ ਆ ਰਹੀ। ਚਲੋ ਹੁਣ ਗੱਲ ਕਰੀਏ ਪੰਜਾਬ ਹਿਮਾਚਲ ਦੇ ਮੁੱਖ ਡੈਮਾਂ ਦੀ ਸਥਿਤੀ ਦੀ। ਜੇਕਰ ਗੱਲ ਕਰੀਏ ਭਾਖੜਾ ਡੈਮ ਦੀ ਤਾਂ ਸਤਲੁਜ ਦੇ ਪੂਰਨ ਭਰਾਵ ਸਤਰ 1685 ਫੁੱਟ ਹੈ। ਉਸ ਦੇ ਨਾਲ ਹੀ ਮੌਜੂਦਾ ਪਾਣੀ ਦਾ ਸਤਰ 1582.66 ਫੁੱਟ ਹੈ। ਭਰਾਵ ਦੇ ਪਾਣੀ ਜਿਹੜਾ 44.64% ਪਿਛਲੇ ਸਾਲ ਨਾਲੋਂ ਥੋੜੀ ਘਾਟ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਇਸ ਦੇ ਨਾਲ ਹੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਯੈਲੋ ਅਲਰਟ ਉਹ ਜਾਰੀ ਕਰ ਦਿੱਤਾ ਗਿਆ ਹੈ। ਖਾਸ ਕਰਕੇ ਜਿਹੜਾ ਪਟਿਆਲੇ ਦੇ ਨਾਲ ਨਾਲ ਦੇ ਇਲਾਕਿਆਂ ਦੇ ਵਿੱਚ ਵੀ ਕਾਫੀ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਮੀਂਹ ਦੇ ਅੰਦਾਜ਼ੇ ਲਗਾਏ ਗਏ ਨੇ। ਇਸ ਦੇ ਨਾਲ ਹੀ ਅੱਜ ਜਿਹੜਾ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੀ ਰਿਪੋਰਟ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਦੇ ਨਾਲ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੀਂਹ ਪੈਣ ਦੀ ਪੂਰੀ ਪੂਰੀ ਜਿਹੜੀ ਸੰਭਾਵਨਾ ਉਹ ਦਰਸਾਈ ਜਾ ਚੁੱਕੀ ਹੈ। ਤੇ ਪਰ ਜਿਹੜੇ ਡੈਮ ਨੇ, ਜਿਹੜੇ ਬਿਆਸ ਦੇ ਵਿੱਚ ਬਿਆਸ ਡੈਮ ਹੋ ਗਿਆ, ਉਸ ਦਾ ਜਿਹੜਾ ਪਾਣੀ ਦਾ ਸਤਰ ਵੀ ਉਹ ਵੀ ਵਾਧਾ ਨਜ਼ਰ ਆ ਰਿਹਾ ਹੈ। ਤੇ ਜਿਹੜੇ ਵੀ ਕਾਫੀ ਜਗ੍ਹਾ ਦੇ ਉੱਤੇ ਜਿਵੇਂ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਨੇ ਉਹ ਵੀ ਖੋਲ ਦਿੱਤੇ ਗਏ ਨੇ। ਇਸ ਦੇ ਨਾਲ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੌਸਮ ਨੂੰ ਲੈ ਕੇ, ਮੀਂਹ ਨੂੰ ਲੈ ਕੇ ਕਾਫੀ ਅਲਰਟ ਜਾਰੀ ਕੀਤਾ ਗਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ, ਸੁਰੱਖਿਅਤ ਰਹੋ, ਮੀਂਹ ਤੋਂ ਥੋੜਾ ਜਿਹਾ ਬਚਾਅ ਰੱਖੋ। ਜੇਕਰ ਮੀਂਹ ਪੈਣ ਦੀਆਂ ਸੰਭਾਵਨਾ ਥੋੜ੍ਹੀਆਂ ਜ਼ਿਆਦਾ ਹੁੰਦੀਆਂ ਨੇ ਤੇ ਘਰਾਂ ਦਾ ਰਾਸ਼ਨ ਆ ਜਿਹੜਾ ਉਹ ਲਿਆ ਕੇ ਪਹਿਲਾਂ ਹੀ ਘਰਾਂ ਦੇ ਵਿੱਚ ਰੱਖੋ। ਇਸ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਆਪਣਾ ਜਿਹੜਾ ਅੰਮ੍ਰਿਤਸਰ ਹੈ, ਅੰਮ੍ਰਿਤਸਰ ਦੇ ਵਿੱਚ ਜਿਹੜੀ ਬਿਜਲੀ ਗੜਕਣ ਦੇ ਅੰਦਾਜ਼ੇ ਲਗਾਏ ਗਏ ਨੇ ਤੇ ਤਾਪਮਾਨ ਲਗਭਗ 29 ਤੋਂ 34 ਡਿਗਰੀ ਤੱਕ ਰਹਿ ਸਕਦਾ ਹੈ। ਜਲੰਧਰ ਵਿੱਚ ਵੀ ਤੇਜ਼ ਹਵਾਵਾਂ ਚੱਲਣ ਦਾ ਜਿਹੜੀਆਂ ਨੇ ਆਸ਼ੰਕਾ ਲਗਾਈ ਜਾ ਰਹੀ ਹੈ ਤੇ ਉੱਥੇ ਵੀ ਜਿਹੜਾ ਤਾਪਮਾਨ 29 ਤੋਂ 34 ਡਿਗਰੀ ਰਹਿ ਸਕਦਾ ਹੈ। ਇਸ ਦੇ ਨਾਲ ਹੀ ਲੁਧਿਆਣੇ ਦੇ ਵਿੱਚ ਵੀ ਜਿਹੜੇ ਬਾਦਲ ਨੇ ਉਹ ਗਰਜਦੇ ਦਿਖਣਗੇ, ਗਰਮੀ ਘਟ ਸਕਦੀ ਹੈ ਤੇ ਤਾਪਮਾਨ ਵੱਧ ਸਕਦਾ ਹੈ। ਪਟਿਆਲੇ ਵਿੱਚ ਜਿਹੜਾ ਬਾਦਲ ਨੇ ਉਹ ਉਹਨਾਂ ਦੀ ਮੀਂਹ ਦੀ ਸੰਭਾਵਨਾ ਵੱਧਦੀ ਨਜ਼ਰ ਆ ਰਹੀ ਹੈ। ਮੋਹਾਲੀ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜਾ ਬਦਲਾਵ ਹੁੰਦਾ ਨਜ਼ਰ ਆ ਰਿਹਾ ਹੈ। ਜਿੱਦਾਂ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਤੱਕ ਰੂਬਰੂ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।